ਤੇ ਘੋੜਿਆਂ ਦਾ ਮੇਲਾ ਲੱਗੂ ਬਾਈ, ਬਹੁਤ ਹੀ ਵੱਡੇ ਪੱਧਰ ਤੇ। ਆ ਦੇਖੋ ਟੈਂਟ ਟੁੰਟ, ਤੰਬੂ ਤੁੰਬੂ ਲੱਗ ਰਹੇ ਆ, ਦੇਖੋ ਬਿਲਕੁਲ ਜਮਾ। ਤੇ ਬਾਈ ਇੱਥੇ 4 ਤਰੀਕ ਤੋਂ ਲੈ ਕੇ 10 ਤਰੀਕ ਤੱਕ ਘੋੜਿਆਂ ਦਾ ਮੇਲਾ ਲੱਗੂਗਾ। ਟਰੈਕਟਰ ਮੰਡੀ ਤਲਵੰਡੀ ਸਾਬੋ ਸਰਦੂਲਗੜ੍ਹ ਰੋਡ ਦੇ ਉੱਪਰ ਤੇ ਪੰਜਾਬੀ ਢਾਬੇ ਦੇ ਨਾਲ ਬਿਲਕੁਲ ਲੱਗਿਆ ਹੋਇਆ ਹੈਗਾ ਤੇ ਤੁਹਾਨੂੰ ਰੋਡ ਦੇ ਉੱਪਰ ਵੀ ਦਿਸ ਜੂਗਾ ਇਹ। ਤੇ ਜ਼ਰੂਰ ਪਹੁੰਚੋ ਇੱਥੇ ਤੇ ਘੋੜਿਆਂ ਦੀਆਂ ਦੌੜਾਂ, ਕੁੱਤੇ ਕਬੂਤਰ ਤੇ ਚੁਰਚਰੇ, ਕੋਈ ਵੀ ਚੀਜ਼, ਮਤਲਬ ਪੰਛੀ ਲੈਣੇ ਆ, ਜਾਨਵਰ ਲੈਣੇ ਆ, ਹਰ ਪ੍ਰਕਾਰ ਦਾ ਪਸ਼ੂ ਤੇ ਹਰ ਹਰ ਪ੍ਰਕਾਰ ਦੀ ਚੀਜ਼ ਆਉਂਦੀ ਹੈ ਇੱਥੇ। ਤੇ ਜ਼ਰੂਰ ਪਹੁੰਚੋ ਮੇਰਾ ਵੀਰ, 4 ਤੋਂ ਲੈ ਕੇ 10 ਤਰੀਕ ਤਾਂ ਬਹੁਤ ਵੱਡੇ ਪੱਧਰ ਤੇ ਹੋਊਗਾ ਤੇ ਦੂਰੋਂ ਦੂਰੋਂ ਘੋੜਾ ਪਾਲਕ ਵੀਰ ਘੋੜੇ ਲੈ ਕੇ ਆਉਂਦੇ ਆ। ਤੇ ਜ਼ਰੂਰ ਪਹੁੰਚੋ ਇੱਥੇ ਜਿੰਨੇ ਵੀ ਭਰਾ, ਤੇ ਤੁਹਾਨੂੰ ਦਿਖਾਵਾਂਗੇ। ਤੇ ਘੋੜਾ ਪ੍ਰੇਮੀਆਂ ਲਈ ਜ਼ਰੂਰ ਪਹੁੰਚਣਾ ਜ਼ਰੂਰੀ ਆ ਤੇ ਘੋੜਾ ਪਾਲਕ ਵੀਰ ਤਾਂ ਜ਼ਰੂਰ ਪਹੁੰਚੋ, ਜਿਹਨੇ ਕੁੱਤੇ ਕੱਤੇ ਵਗੈਰਾ ਲੈਣੇ ਉਹ ਵੀ ਪਹੁੰਚੋ। ਬਹੁਤ ਵੱਡੇ ਪੱਧਰ ਤੇ ਤੇ ਦੂਰ ਦੂਰ ਤੁਹਾਨੂੰ ਜਿੱਥੋਂ ਤੱਕਰ ਨਿਗਾਹ ਜਾਂਦੀ ਹੋਊਗੀ ਉੱਥੋਂ ਤੱਕਰ ਟੈਂਟ ਹੀ ਟੈਂਟ ਦਿਸਣਗੇ। ਤੇ 4 ਤਰੀਕ ਨੂੰ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ, ਤੁਹਾਨੂੰ ਦਿਖਾਉਂਦੇ ਵੀ ਰਹਾਂਗੇ, ਮੇਲੇ 'ਚੋਂ ਸਾਰਾ ਕੁਛ ਦਿਖਾਉਂਦੇ ਰਹਾਂਗੇ। ਤਾਂ ਧੰਨਵਾਦ ਦੋਸਤੋ, ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਤੇ YouTube channel subscribe ਕਰ ਲਿਓ। ਤੇ ਆਪਾਂ ਟਰੈਕਟਰ ਮੰਡੀ 'ਚ ਆਏ ਸੀ, ਹੁਣ ਤਾਂ ਟਰੈਕਟਰ ਦਿਖਾਉਣੇ ਆ ਤੁਹਾਨੂੰ, ਟਰੈਕਟਰ ਦਿਖਾ ਦਿੰਨੇ ਆ ਤੇ ਘੋੜਿਆਂ ਦਾ ਮੇਲਾ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆ। ਘੋੜਿਆਂ ਦਾ ਮੇਲਾ ਦੱਸਣ ਦੀ ਬਜਾਏ ਆਹ ਦੇਖੋ, ਆਹ ਸਾਰਾ ਬਾਂਸ ਬੂਸ ਇੱਥੇ ਪਿਆ ਗਾ, ਵੱਡੇ ਵੱਡੇ ਟੈਂਟ ਲੱਗਣੇ ਆ ਸਾਰੇ ਇਹ। ਤੇ ਜਿੰਨੇ ਵੀ ਆਹ ਚੀਜ਼ਾਂ ਹੈਗੀਆਂ, ਇਹ ਸਾਰੀਆਂ ਚੀਜ਼ਾਂ ਇਹ ਉਹ ਲੱਗਣੀਆਂ ਹੈਗੀਆਂ। ਤਿਆਰੀ ਹੋ ਰਹੀ ਹੈ ਜੰਗੀ ਪੱਧਰ ਤੇ। ਆਹ ਦੇਖੋ ਤੰਬੂ ਤੁੰਬੂ ਵੀ ਲੱਗੇ ਹੋਏ ਆ ਫੁੱਲ, ਤੇ ਰਹਿਣ ਸਹਿਣ ਦਾ ਪ੍ਰਬੰਧ ਸਾਰਾ ਹੋਊਗਾ, ਲਾਈਟ ਬਿਜਲੀ ਬਿਜਲੀ ਦਾ ਪ੍ਰਬੰਧ ਵੀ ਸਾਰਾ ਹੋਊਗਾ। ਤੇ ਜ਼ਰੂਰ ਪਹੁੰਚੋ ਮੇਰਾ ਵੀਰ।